ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਇਸ ਚੈਨਲ ਤੇ ਤੁਹਾਡੇ ਨਾਲ ਰੈਮਡੀ ਸ਼ੇਅਰ ਕੀਤੀਆਂ ਜਾਂਦੀਆਂ ਨੇ ਜਿਨ੍ਹਾਂ ਨਾਲ ਆਪਣੀ ਜਿਹੜੀ ਸਕਿਨ ਹੈ ਕਲੀਅਰ ਹੋ ਜਾਂਦੀ ਹੈ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਹੈ। ਇਸ ਵੀਡੀਓ ਵਿੱਚ ਅੱਜ ਤੁਹਾਨੂੰ ਇਦਾਂ ਦਾ ਫੇਸ ਪੈਕ ਤੁਹਾਡੇ ਨਾਲ ਸ਼ੇਅਰ ਕਰਾਂਗੇ, ਲਾਈਵ ਪ੍ਰੂਫ ਦੱਸਾਂਗੇ ਕਿ ਆਪਣੇ ਜਿਹੜੇ ਹੇਅਰ ਹੁੰਦੇ ਨੇ ਹਨਾ, ਜਾਣੀ ਕਿ ਚਿਹਰੇ ਤੇ ਹੇਅਰ ਹੋ ਜਾਂਦੇ ਨੇ, ਵਾਲ ਹੋ ਜਾਂਦੇ ਨੇ, ਉਹ ਜਲਦੀ ਰਿਮੂਵ ਨਹੀਂ ਹੁੰਦੇ। ਕਈਆਂ ਨੇ ਕਈ ਰੈਮਡੀਆਂ ਇਸਤੇਮਾਲ ਕਰ ਲਈਆਂ ਨੇ, ਕਈ ਮਤਲਬ ਕਿ ਕਰੀਮਾਂ ਇਸਤੇਮਾਲ ਕਰ ਲਈਆਂ, ਪਰ ਚਿਹਰੇ ਦੇ ਵਾਲ ਜਿਹੜੇ ਨੇ ਉਹ ਨਹੀਂ ਜਾ ਰਹੇ। ਤੁਸੀਂ ਦੇਖ ਸਕਦੇ ਹੋ ਮੇਰੇ ਚਿਹਰੇ ਨੂੰ ਬਿਲਕੁਲ ਸਾਫ਼ ਪਿਆ ਮੇਰੇ।
ਤੇ ਲਓ ਜੀ, ਕਰਦੇ ਹਾਂ ਤੁਹਾਡੇ ਨਾਲ ਇੱਕ ਪੈਕ ਸ਼ੇਅਰ। ਤੇ ਉਹਨੂੰ ਪੈਕ ਨੂੰ ਬਣਾਉਣ ਲਈ ਆਪਾਂ ਕੀ ਕੀ ਇਸਤੇਮਾਲ ਕੀਤਾ ਹੈ। ਆਪਾਂ ਲਿਆ ਹੈ ਵੇਸਣ, ਸੁੱਕੀ ਜਿਹੀ ਕਟੋਰੀ ਵਿੱਚ ਪਾ ਲਿਆ ਮੈਂ ਵੇਸਣ, ਵੇਸਣ ਦਾ ਚਮਚਾ ਪਾ ਲਿਆ ਹੈ। ਉਸ ਤੋਂ ਬਾਅਦ ਆਪਾਂ ਲੈ ਲਿਆ ਹੈ ਕੌਫੀ ਪਾਊਡਰ। ਕੌਫੀ ਪਾਊਡਰ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਲਓ, ਮੇਰੇ ਕੋਲ ਨੈਸਲੇ ਦਾ ਸੀ, ਮੈਂ ਨੈਸਲੇ ਦਾ ਵਰਤਦੀ, ਤੁਸੀਂ ਕਿਸੇ ਵੀ ਕੰਪਨੀ ਦਾ ਇਸਤੇਮਾਲ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਹੈ ਜੀ ਕੋਲਗੇਟ। ਕੋਲਗੇਟ ਵੀ ਤੁਸੀਂ ਜਿਹੜੀ ਵੀ ਤੁਹਾਡੇ ਘਰੇ ਪੇਸਟ ਪਈ ਹੈ ਉਹੀ ਤੁਸੀਂ ਪਾ ਸਕਦੇ ਹੋ, ਮਤਲਬ ਕਿ ਪੈਪਸੋਡੈਂਟ ਹੋ ਗਈ ਜਾਂ ਕੋਲਗੇਟ ਹੋ ਗਈ, ਇਹ ਦੋਨਾਂ ਚੀਜ਼ਾਂ 'ਚੋਂ ਜਿਹੜੀ ਮਰਜ਼ੀ ਤੁਸੀਂ ਪਾ ਸਕਦੇ ਹੋ, ਹੈ ਨਾ, ਪੈਪਸੋਡੈਂਟ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਥਿੰਕ ਜਿਹਾ ਦਾ ਪੇਸਟ ਬਣਾ ਲੈਣਾ। ਪੇਸਟ ਬਣਾਉਣ ਲਈ ਇਹਦੇ ਵਿੱਚ ਪਾਉਣਾ ਹੈ ਆਪਾਂ ਰੋਜ਼ ਵਾਟਰ। ਰੋਜ਼ ਵਾਟਰ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਦਾ ਥਿੰਕ ਜਿਹਾ ਪੇਸਟ ਜਿਹੜਾ ਉਹ ਆਪਾਂ ਬਣਾ ਲੈਣਾ। ਤੇ ਇਸੇ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਲਾਈਵ ਰਿਜ਼ਲਟ ਸ਼ੇਅਰ ਕਰਦੇ ਹਾਂ, ਲਾਈਵ ਪ੍ਰੂਫ ਕਰਦੇ ਹਾਂ ਕਿ ਇਹਨੂੰ ਲਗਾ ਕੇ ਕਿੱਦਾਂ ਵਾਲ ਜਿਹੜੇ ਰਿਮੂਵ ਹੋ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਬਹੁਤ ਲੇਡੀਜ਼ ਪਰੇਸ਼ਾਨ ਨੇ ਚਿਹਰੇ ਦੇ ਹੇਅਰ ਨੂੰ ਲੈ ਕੇ, ਹੈ ਨਾ। ਲੱਗਦੇ ਵੀ ਗੰਦੇ ਆ ਜਦੋਂ ਆਪਾਂ ਮੇਕਅਪ ਕਰਦੇ ਹਾਂ ਤੇ ਚਿਹਰੇ 'ਤੇ ਜਦੋਂ ਹੇਅਰ ਹੋ ਜਾਂਦੇ ਨੇ, ਬੜੇ ਗੰਦੇ ਜਿਹੇ ਲੱਗਦੇ। ਵੈਸੇ ਮੈਂ ਪਹਿਲਾਂ ਵੀ ਕਾਫੀ ਰੈਮਡੀ ਤੁਹਾਡੇ ਨਾਲ ਇਸਤੇਮਾਲ ਕੀਤੀਆਂ ਨੇ, ਜਿਵੇਂ ਫਟਕੜੀ ਹੋ ਗਈ, ਫਿਟਕੜੀ ਜਿਹੜੀ ਉਹ ਵੀ ਆਪਾਂ ਉਹਦੀ ਮਸਾਜ ਕਰਨ ਨਾਲ ਵੀ ਜਿਹੜੇ ਹੇਅਰ ਹੁੰਦੇ ਨੇ ਰਿਮੂਵ ਹੋ ਜਾਂਦੇ ਨੇ। ਇਮਲੀ ਦੀ ਚਟਣੀ ਹੋ ਗਈ, ਉਹ ਖਾਣ ਨਾਲ, ਕਿਉਂਕਿ ਉਹਨਾਂ ਚੀਜ਼ਾਂ ਨੂੰ ਜ਼ਿਆਦਾ ਟਾਈਮ ਲੱਗਦਾ। ਇਹ ਮੈਂ ਤਾਂ ਸ਼ੇਅਰ ਕਰਦੀ ਪਈ ਆ, ਕਈਆਂ ਨੂੰ ਹੁੰਦੀ ਜ਼ਿਆਦਾ ਜਲਦੀ, ਕਿਤੇ ਜਾਣਾ ਹੁੰਦਾ, ਕੋਈ ਫੰਕਸ਼ਨ ਆ ਗਿਆ, ਹੈ ਨਾ, ਇਸ ਕਰਕੇ ਆਪਾਂ ਨੂੰ ਜ਼ਿਆਦਾ ਜਲਦੀ ਜਲਦੀ ਕਰਨੇ ਪੈਂਦੇ ਆ। ਇਸ ਕਰਕੇ ਮੈਂ ਜਿਹੜੀਆਂ ਤੁਹਾਡੇ ਨਾਲ ਹਰ ਪ੍ਰਕਾਰ ਦੀ ਚੀਜ਼ਾਂ ਸ਼ੇਅਰ ਕਰਦੀ ਹੁੰਦੀ ਹਾਂ ਤੇ ਇਸ ਕਰਕੇ ਲਾਈਵ ਦੱਸ ਰਹੀ ਹਾਂ। ਇਹ ਮੇਰਾ ਬੇਟਾ ਹੈ, ਕਿਉਂਕਿ ਮੈਂ ਆਪਣੇ ਚਿਹਰੇ 'ਤੇ ਲਗਾਉਂਦੀ ਤਾਂ ਤੁਹਾਨੂੰ ਪਤਾ ਨਹੀਂ ਸੀ ਚੱਲਣਾ, ਚਿਹਰਾ ਮੇਰਾ ਸਾਫ਼ ਪਿਆ, ਮੇਰੇ ਚਿਹਰੇ 'ਤੇ ਤਾਂ ਕੋਈ ਵੀ ਹੇਅਰ ਨਹੀਂ ਹੈਗਾ। ਮੇਰਾ ਬੇਟਾ ਹੀ ਪਿਆ ਹੋਇਆ ਸੀਗਾ, ਮੈਂ ਉਹਦੀ ਲੱਤ 'ਤੇ ਹੀ ਲੱਗ ਗਈ ਸੀਗੀ ਲਾਈਵ ਰਿਜ਼ਲਟ ਤੁਹਾਨੂੰ ਪ੍ਰੂਫ ਕਰਨ ਵਾਸਤੇ। ਮੈਂ ਕਿਹਾ ਚਲੋ ਤੁਹਾਨੂੰ ਦੱਸਦੇ ਹਾਂ, ਹੈ ਨਾ। ਤੇ ਇਹ ਦੇਖੋ ਜੀ, ਆਪਾਂ ਥਿੰਕ ਜਿਹਾ ਜਦੋਂ ਬਣਾ ਲਿਆ ਪੇਸਟ ਤੇ ਇਹ ਆਪਾਂ ਉਹਦੀ ਲੱਤ 'ਤੇ ਕਰਤਾ ਅਪਲਾਈ। ਇਹਨੂੰ ਚੰਗੀ ਤਰ੍ਹਾਂ ਮੋਟੀ ਜਿਹੀ ਲੇਅਰ ਦੇ ਕੇ ਆਪਾਂ ਇਹਨੂੰ ਅਪਲਾਈ ਕਰ ਲੈਣਾ ਹੈ ਤੇ ਇਹਨੂੰ ਆਪਾਂ ਫਿਰ ਸੁੱਕਣ ਦੇਣਾ ਹੈ, ਪੰਦਰਾਂ ਤੋਂ ਵੀਹ ਮਿੰਟ ਤੱਕ ਸੁੱਕਣ ਦੇਣਾ, ਯਾਨੀ ਕਿ ਪੰਦਰਾਂ ਤੋਂ ਵੀਹ ਮਿੰਟ ਭਾਵੇਂ ਅੱਧਾ ਘੰਟਾ ਲੱਗ ਜੇ, ਇਹਨੂੰ ਪੂਰੀ ਤਰ੍ਹਾਂ ਆਪਾਂ ਸੁੱਕਣ ਦੇਣਾ ਕਿ ਜਿਹੜਾ ਐਨ ਸੁੱਕ ਜਾਵੇ, ਠੀਕ ਹੈ ਜੀ।
ਸੁੱਕਣ ਤੋਂ ਬਾਅਦ ਇਹਨੂੰ ਕਿਸ ਤਰ੍ਹਾਂ ਆਪਾਂ ਰਿਮੂਵ ਕਰਨਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਕੀ ਤੁਸੀਂ ਜਦੋਂ ਇਸਤੇਮਾਲ ਕਰੋਗੇ ਨਾ, ਫਿਰ ਤੁਹਾਨੂੰ ਪਤਾ ਚੱਲੇਗਾ ਹੈ ਨਾ ਕਿ ਕਿੱਦਾਂ ਇਹ ਇਸਤੇਮਾਲ ਕਰਦਾ ਹੈ, ਇਹ ਨੁਸਖਾ ਕਿੱਦਾਂ ਰਿਮੂਵ ਕਰਦਾ ਹੇਅਰ ਨੂੰ, ਹੈ ਨਾ। ਬਹੁਤ ਸਾਰੇ ਟਿਪਸ ਨੇ ਜਿਹੜੇ ਤੁਹਾਡੇ ਨਾਲ ਸਾਰੇ ਸ਼ੇਅਰ ਕਰਾਂਗੇ, ਜਿਹੜਾ ਵੀ ਤੁਹਾਨੂੰ ਵਧੀਆ ਲੱਗੇ ਕਰੇ ਉਹੀ ਤੁਸੀਂ ਇਸਤੇਮਾਲ ਕਰ ਲਿਆ ਕਰੋ। ਅਤੇ ਬਾਕੀ ਇਹ ਦੇਖੋ ਸੁੱਕ ਗਿਆ ਸੀਗਾ। ਉਸ ਤੋਂ ਬਾਅਦ ਕੱਪੜਾ ਲਿਆ ਮੈਂ ਕੋਟਨ ਦਾ, ਉਹਨੂੰ ਪਾਣੀ 'ਚ ਡਿਪ ਕਰਕੇ ਅਤੇ ਉਹਨੂੰ ਉੱਪਰੋਂ ਥੋੜ੍ਹਾ ਜਿਹਾ ਗਿੱਲਾ ਕਰ ਲਿਆ, ਕਿਉਂਕਿ ਜ਼ਿਆਦਾ ਸੁੱਕਾ ਜਦੋਂ ਹੋਣਾ ਸੀਗਾ ਅਤੇ ਉਹਨੂੰ ਰਿਮੂਵ ਨਹੀਂ ਸੀ ਹੋਣਾ ਹੈਗਾ। ਅਤੇ ਡਿਪ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਗਿੱਲਾ ਕਰ ਲਿਆ। ਉਸ ਤੋਂ ਬਾਅਦ ਉਹੀ ਕੱਪੜਾ ਜਿਹੜਾ ਕੋਟਨ ਦਾ ਸੀਗਾ, ਉਹਦੇ ਨਾਲ ਹੀ ਆਪਾਂ ਲੱਗ ਗਏ ਸਾਫ਼ ਕਰਨ ਵਾਸਤੇ। ਆਹ ਤੁਸੀਂ ਦੇਖ ਸਕਦੇ ਹੋ ਅਤੇ ਕਿੱਦਾਂ ਹੇਅਰ ਜਿਹੜੇ ਨੇ ਕਮਜ਼ੋਰ ਹੋ ਚੁੱਕੇ ਨੇ ਅਤੇ ਕਿੱਦਾਂ ਸਾਫ਼ ਹੋ ਰਹੇ ਨੇ। ਅਤੇ ਆਹ ਦੇਖੋ, ਬਹੁਤ ਹੀ ਵਧੀਆ ਇਹ ਪੈਕ ਹੈ, ਤੁਸੀਂ ਇਸਤੇਮਾਲ ਕਰ ਸਕਦੇ ਹੋ। ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਹੈ ਨਾ, ਉਹਨਾਂ ਭੈਣਾਂ ਨੂੰ, ਉਹਨਾਂ ਨੂੰ ਕਿ ਜਿਹੜੇ ਬਹੁਤ ਬਹੁਤ ਪਰੇਸ਼ਾਨ ਨੇ ਹੇਅਰ ਤੋਂ, ਜਿਹਨਾਂ ਨੂੰ ਜਲਦੀ ਜਲਦੀ ਰਿਮੂਵ ਕਰਨੇ ਹੁੰਦੇ ਨੇ। ਜਿਵੇਂ ਮੰਨ ਲਓ ਕਿਤੇ ਜਾਣਾ ਹੁੰਦਾ, ਫੰਕਸ਼ਨ ਆ ਜਾਂਦਾ ਅਤੇ ਆਪਾਂ ਨੂੰ ਫਿਰ ਇਹੀ ਦਿੱਕਤ ਹੁੰਦੀ ਹੈ ਕਿ ਕਿੱਦਾਂ ਕੀ ਸਭ ਕੁਛ ਕਰੀਏ। ਕਈ ਵਾਰ ਕੁਛ ਯਾਦ ਵੀ ਨਹੀਂ ਆਉਂਦਾ। ਤੁਸੀਂ ਲਿਖ ਕੇ ਰੱਖ ਸਕਦੇ ਹੋ ਰੈਮਡੀ ਅਤੇ ਤੁਸੀਂ ਦੇਖ ਲਓ ਜੀ ਲਾਈਵ ਰਿਜ਼ਲਟ। ਨਾਲ ਹੀ ਆਪਾਂ ਸ਼ੇਅਰ ਕਰਦੇ ਹਾਂ ਇੱਕ ਡਰਿੰਕ ਤੁਹਾਡੇ ਨਾਲ, ਜਿਹਨਾਂ ਦੇ ਬੱਚਿਆਂ ਦੀ ਗਰੋਥ ਨਹੀਂ ਵੱਧ ਰਹੀ, ਜਿਹੜੇ ਬੱਚੇ ਬਹੁਤ ਜ਼ਿਆਦਾ ਪਤਲੇ ਆ, ਹੈ ਨਾ। ਮੈਨੂੰ ਕਮੈਂਟ ਵੀ ਆਇਆ ਸੀ ਕਿ ਦੀਦੀ ਕੋਈ ਐਸਾ ਮਤਲਬ ਕਿ ਦੱਸੋ ਚੀਜ਼ ਕਿ ਜਿਹਦੇ ਨਾਲ weight ਵੀ ਥੋੜ੍ਹਾ ਵਧੇ, ਹੈ ਨਾ, weight gain ਵੀ ਹੋਵੇ। ਅਤੇ ਉਹਦੇ ਲਈ ਆਪਾਂ ਜਿਹੜੀ ਡਰਿੰਕ ਮੈਂ ਆਪਣੇ ਬੱਚਿਆਂ ਨੂੰ ਦਿੰਦੀ ਹੁੰਦੀ ਹਾਂ, ਉਹਦੇ ਲਈ ਆਪਾਂ ਕੀ ਲਿਆ, ਛੇ ਸੱਤ ਬਦਾਮ ਲਿਆ, ਥੋੜ੍ਹੀ ਜਿਹੀ ਕਿਸ਼ਮਿਸ਼ ਲਈ ਹੈ ਅਤੇ ਦੋ ਚਮਚ ਵੱਡੇ ਜਿਹੜੇ ਓਟਸ ਪਾ ਲਏ, ਮਿਲਕ ਓਟਸ। ਇਹ ਓਟਸ ਉਹੀ ਨੇ ਜਿਹੜਾ ਮੈਂ ਫੇਸ ਪੈਕ ਵੀ ਤੁਹਾਨੂੰ ਦੱਸਿਆ ਹੋਇਆ। ਇਹਦੇ ਖਾਣ ਦੇ ਵੀ ਫਾਇਦੇ ਨੇ ਅਤੇ ਚਿਹਰੇ 'ਤੇ ਲਗਾਉਣ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ। ਅਤੇ ਇਹਨੂੰ ਆਪਾਂ ਮਿਕਸੀ ਗ੍ਰਾਈਂਡ ਵਿੱਚ ਥੋੜ੍ਹਾ ਜਿਹਾ ਦਰਦਰਾ ਕਰ ਲਿਆ ਹੈ ਅਤੇ ਉਸ ਤੋਂ ਬਾਅਦ ਆਪਾਂ ਇੱਕ ਵੱਡਾ ਚਮਚਾ ਪਾ ਦਿੱਤਾ ਜੀ ਚੀਨੀ ਦਾ, ਜਿੰਨੀ ਕਿ ਤੁਸੀਂ ਮਿੱਠਾ ਖਾ ਸਕਦੇ ਹੋ ਆਪਣੇ ਅਕੋਰਡਿੰਗ, ਹੈ ਨਾ। ਅਤੇ ਆਪਾਂ ਤਿੰਨ ਬਨਾਨਾ ਪਾਏ ਨੇ ਇਹਦੇ ਵਿੱਚ ਅਤੇ ਇਹਦੇ ਵਿੱਚ ਪਾ ਦੇਣਾ ਆਪਾਂ ਮਿਲਕ, ਯਾਨੀ ਕਿ ਦੁੱਧ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਗ੍ਰੈਂਡ। ਅਤੇ ਜਦੋਂ ਇਹ ਪਤਲਾ ਜਿਹਾ, ਹੈ ਨਾ, ਗ੍ਰੈਂਡ ਜਿਹੜੀ ਇਹ ਜਿਹੜੀ ਰੈਸਪੀ ਹੈ ਨਾ, ਇਹ ਡਰਿੰਕ ਜਿਹੜੀ ਜਦੋਂ ਤਿਆਰ ਹੋ ਜਾਣੀ ਹੈ, ਪੀਣ ਨੂੰ ਵੀ ਇੰਨੀ ਟੇਸਟੀ ਲੱਗਦੀ ਹੈ। ਬਾਕੀ ਬਹੁਤ ਹੈਲਦੀ ਹੁੰਦੀ ਹੈ। ਵੇਟ ਬਹੁਤ ਜਲਦੀ ਜਲਦੀ ਵੱਧਦਾ, ਜਿਨ੍ਹਾਂ ਦਾ weight ਬਹੁਤ ਜ਼ਿਆਦਾ ਘੱਟ ਹੈ, ਬਹੁਤ ਹੀ ਜਲਦੀ weight ਵੱਧਦਾ ਹੈ। ਬਾਕੀ ਪੀਣ ਨਾਲ ਚਿਹਰੇ 'ਤੇ ਨਿਖਾਰ ਵੀ ਆਉਂਦਾ ਹੈ, ਐਨਰਜੀ ਆਉਂਦੀ ਹੈ। ਬਹੁਤ ਵਧੀਆ ਡਰਿੰਕ ਹੈ, ਤੁਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ। ਡੇਲੀ ਦਾ ਇੱਕ ਗਲਾਸ ਦੇ ਸਕਦੇ ਹੋ, ਚਾਹੇ ਸਵੇਰੇ ਦੇ ਲਓ, ਚਾਹੇ ਸ਼ਾਮ ਨੂੰ ਦੇ ਲਓ, ਜਿੱਦਾਂ ਮਰਜ਼ੀ, ਜਿਵੇਂ ਤੁਹਾਡੇ ਬੱਚੇ ਪੀਂਦੇ ਆ ਉੱਦਾਂ ਦਿਓ। ਬਹੁਤ ਵਧੀਆ ਡਰਿੰਕ ਹੈ। ਆਹ ਦੇਖੋ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸਿਰਫ ਕੀ ਚਾਹੀਦਾ? ਬਦਾਮ ਚਾਹੀਦੇ ਨੇ, ਦੁੱਧ ਚਾਹੀਦਾ, ਕੇਲੇ ਚਾਹੀਦੇ ਆ ਅਤੇ ਓਟਸ ਚਾਹੀਦੇ ਆ, ਹੈ ਨਾ। ਅਤੇ ਇਹਨਾਂ ਚੀਜ਼ਾਂ ਦਾ ਦੇਖੋ ਆਪਾਂ ਡਰਿੰਕ ਕਰ ਦਿੱਤੀ ਤਿਆਰ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਡਰਿੰਕ ਚੰਗੀ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਜਿਹੜਾ ਫੇਸ ਪੈਕ ਜਾਂ ਇਹ ਡਰਿੰਕ, ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਵੀਡੀਓ ਵੋਚ ਵੀ ਕਰਨਾ ਅਤੇ ਕਮੈਂਟ ਸੋਹਣਾ ਜਿਹਾ ਕਰਕੇ ਜ਼ਰੂਰ ਦੱਸਿਆ ਕਰੋ।
ਤੇ ਹਾਂਜੀ, ਅੱਜ ਦੀ ਵੀਡੀਓ ਜਿਹੜੀ ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਤੇ ਇਹ ਵਾਲਾ ਜਿਹੜਾ ਫੇਸ ਪੈਕ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਹੈ, ਬਹੁਤ ਵਧੀਆ ਫੇਸ ਪੈਕ ਹੈ। ਇਹ ਤੁਸੀਂ ਜਿਹੜੇ ਜਿਹੜੇ ਮੈਂ ਰੈਮਡੀ ਦੱਸੀਆਂ ਨੇ, ਉਹ ਰੈਮਡੀ ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ, ਆਪਣੇ ਘਰਾਂ ਵਿੱਚ ਹੀ ਪਈਆਂ ਹੁੰਦੀਆਂ ਨੇ। ਤੇ ਉਹ ਜਿਹੜੀ ਰੈਮਡੀ ਤੁਸੀਂ ਇਸਤੇਮਾਲ ਕਰਕੇ ਤੇ ਆਪਣੇ ਚਿਹਰੇ ਨੂੰ ਬਹੁਤ ਖੂਬਸੂਰਤ ਬਣਾ ਸਕਦੇ ਹੋ ਤੇ ਬਹੁਤ ਹੀ ਗਲੋ ਆ ਜਾਂਦਾ ਹੈ। ਵਾਲ ਤਾਂ ਸਾਫ਼ ਹੁੰਦੇ ਹੁੰਦੇ, ਚਿਹਰੇ ਤੇ ਗਲੋ ਵੀ ਆ ਜਾਂਦਾ ਹੈ। ਇਹ ਇਹ ਤੁਸੀਂ ਹੱਥਾਂ, ਪੈਰਾਂ, ਬਾਹਾਂ, ਜਿਵੇਂ ਤੁਹਾਨੂੰ ਦੱਸਿਆ ਹੈ, ਲੱਤ ਤੇ ਲਗਾ ਕੇ, ਲੈਗ ਤੇ ਲਗਾ ਕੇ ਦੱਸਿਆ ਹੈ, ਲਾਈਵ ਪ੍ਰੂਫ ਦੱਸਿਆ ਹੈ। ਤੇ ਤੁਸੀਂ ਇਦਾਂ ਇਸਤੇਮਾਲ ਕਰਕੇ ਆਪਣੇ ਜਿਹੜੇ ਹੇਅਰ ਨੇ ਉਹ ਸਾਫ਼ ਕਰ ਸਕਦੇ ਹੋ, ਕਿਉਂਕਿ ਧਾਗਾ ਧੁੱਗਾ ਲਗਾਉਣ ਨਾਲ ਚਿਹਰਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਦੀ ਹੁੰਦੀ, ਖਰਾਬ ਹੋ ਜਾਂਦਾ ਹੈ। ਤੇ ਕਈ ਵਾਰ ਆਪਾਂ ਇਦਾਂ ਦੀ ਕਰੀਮਾਂ ਲਗਾ ਲੈਂਦੇ ਹਾਂ ਜਿਨ੍ਹਾਂ ਦੇ ਨਾਲ ਸਕਿਨ ਵੀ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਆਪਾਂ ਤੁਹਾਨੂੰ ਘਰੇਲੂ ਨੁਸਖੇ ਦੱਸੀਦੇ ਨੇ, ਘਰੇਲੂ ਰੈਮਡੀ ਦੱਸੀਦੀਆਂ ਨੇ, ਜਿਹੜੀ ਘਰ ਵਿੱਚ ਹੀ ਆਪਾਂ ਤਿਆਰ ਕਰਕੇ ਤੇ ਆਪਾਂ ਇਸਤੇਮਾਲ ਕਰ ਸਕਦੇ ਹਾਂ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੀਆਂ ਮੈਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਬਹੁਤ ਸੋਹਣੀਆਂ ਵੀਡੀਓ ਨੇ, ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਤੁਸੀਂ ਉਹ ਵੀ ਇਸਤੇਮਾਲ ਕਰ ਸਕਦੇ ਹੋ, ਹਨਾ। ਕਈ ਵਾਰ ਇਹ ਕਰੀਮਾਂ ਜਿਹੜੀਆਂ ਹੁੰਦੀਆਂ ਨੇ, ਨੈਚੁਰਲ ਕਰੀਮਾਂ ਹੁੰਦੀਆਂ ਨੇ ਜਿਹੜੀ ਕੁਦਰਤੀ, ਉਹ ਜ਼ਿਆਦਾ ਅਸਰ ਕਰਦੀਆਂ ਨੇ। ਜਿਹੜੀਆਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਉਹਨਾਂ ਵਿੱਚ ਕੈਮੀਕਲ ਹੁੰਦੇ ਨੇ, ਨਾਲੇ ਉਹ ਮਹਿੰਗੀਆਂ ਹੁੰਦੀਆਂ ਨੇ। ਅੱਜ ਦੇ ਸਮੇਂ 'ਚ ਸਭ ਕੁਝ ਬਜਟ ਤੋਂ ਬਾਹਰ ਹੈ। ਜਿਨ੍ਹਾਂ ਕੋਲ ਇੰਨਾ, ਮਤਲਬ ਕਿ ਆਪਣੇ ਵਰਗੇ ਜਿਹੜੇ ਮਿਡਲ ਕਲਾਸ ਲੋਕ, ਇੰਨਾ ਪੈਸਾ ਨਹੀਂ ਹੁੰਦਾ, ਅਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਨਹੀਂ ਇਸਤੇਮਾਲ ਕਰ ਸਕਦੇ। ਤੇ ਇੱਦਾਂ ਦੀਆਂ ਤੁਸੀਂ ਘਰੇਲੂ ਨੁਸਖੇ ਅਪਣਾ ਕੇ ਆਪਣੇ ਚਿਹਰੇ ਨੂੰ ਖੂਬਸੂਰਤ ਰੱਖ ਸਕਦੇ ਹੋ ਤੇ ਆਪਣੀ ਜਿਹੜੀ ਨੈਚੁਰਲ ਖੂਬਸੂਰਤੀ ਉਹ ਬਰਕਰਾਰ ਰੱਖ ਸਕਦੇ ਹੋ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਮੇਰਾ ਚਿਹਰਾ ਤੇ ਇਦਾਂ ਦੀ ਸਕਿਨ ਪਾਉਣ ਲਈ ਤੁਸੀਂ ਵੀਡੀਓ ਜਿਹੜੀਆਂ ਨੇ ਸਾਰੀਆਂ ਦੇਖਿਆ ਕਰੋ ਤੇ ਹਰ ਪ੍ਰਕਾਰ ਦੀ ਰੈਮਡੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ। ਤੇ ਲਓ ਜੀ, ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ। ਹੁਣ ਮੈਂ ਲੈ ਕੇ ਆਵਾਂਗੀ ਹੇਅਰ ਤੇ ਵੀਡੀਓ, ਜਿਨ੍ਹਾਂ ਦੇ ਹੇਅਰ ਬਹੁਤ ਝੜਦੇ ਆ, ਜਿਨ੍ਹਾਂ ਦੇ ਹੇਅਰ ਬਹੁਤ ਖਰਾਬ ਹੋ ਚੁੱਕੇ ਨੇ, ਜਿਨ੍ਹਾਂ ਦੇ ਵਾਲ ਬਿਲਕੁਲ ਵੀ ਸਕਿਨ ਜਿਹੜੀ ਹੈ ਵਾਲਾਂ ਦੀ ਉਹ ਖਰਾਬ ਹੋ ਚੁੱਕੀ ਹੈ, ਉਹਦਾ ਟੈਕਸਚਰ ਖਰਾਬ ਹੋ ਚੁੱਕਿਆ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੱਦਾਂ ਆਪਾਂ ਵਾਲਾਂ ਨੂੰ ਖੂਬਸੂਰਤ ਰੱਖ ਸਕਦੇ ਹਾਂ ਤੇ ਕਿੱਦਾਂ ਜਿਹੜਾ ਵਾਲ ਆਪਾਂ ਝੜਨ ਤੋਂ ਬਚਾ ਸਕਦੇ ਹਾਂ। ਤੇ ਲਓ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ ਨਾਲ ਨਏ ਵਲੋਗ ਵਿੱਚ। ਤਬ ਤੱਕ ਕੇ ਲਈ ਬਾਏ ਬਾਏ।